ਕਿਸਾਨ ਵੀਰੋ, ਝੋਨੇ ਦਾ ਇੱਕ ਬੂਝਾ ਘੱਟੋ ਘੱਟ 82 ਨਾਲੀਆਂ ਬਣਾ ਸਕਦਾ, ਇਹ ਵਿਗਿਆਨ ਕਹਿੰਦਾ। 108 ਨਾਲੀਆਂ ਵੀ ਮੈਂ ਗਿਣੀਆਂ ਹੋਈਆਂ ਤੇ 150 ਨਾਲੀਆਂ ਵੀ ਇੱਕ ਬੂਝੇ ਦੀਆਂ ਮੈਂ ਗਿਣੀਆਂ ਹੋਈਆਂ। ਪਰ ਬਹੁ ਗਿਣਤੀ ਕਿਸਾਨ ਭਰਾ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਕਰਕੇ ਖੇਤੀ ਸੰਬੰਧੀ ਆਪਣੇ ਫੈਸਲੇ ਲੈਂਦੇ ਆ। ਤੇ ਇਹੋ ਜਿਹੀ ਇੱਕ ਸੁਣੀ ਸੁਣਾਈ ਗੱਲ ਹੈ ਕਿ 26 ਆ ਜਿਹੜਾ PR-126, ਇਹਨੂੰ ਸੰਘਣਾ ਲਾਓ ਜੀ, ਇਹ ਬੂਝਾ ਘੱਟ ਮਾਰਦਾ। ਬਾਸਮਤੀ ਬਾਰੇ ਵੀ ਇਹੀ ਹੈ, ਇਹਨੂੰ ਸੰਘਣਾ ਲਾਓ ਜੀ, ਇਹ ਬੂਝਾ ਘੱਟ ਮਾਰਦੀ ਹੈ। ਆ ਜਿਹੜਾ ਇਸ ਵੇਲੇ ਤੁਸੀਂ ਆਪਣੀ ਸਕਰੀਨ ਤੇ jhona ਦੇਖ ਰਹੇ ਹੋ, ਇਹ ਵੀ PR-126 ਆ, ਫੁੱਟ ਬਾਏ ਫੁੱਟ ਤੇ ਲੱਗਿਆ ਹੋਇਆ। ਪ੍ਰਵਾਸੀ ਮਜ਼ਦੂਰਾਂ ਦੀ ਲੇਬਰ ਨੇ ਇਹ ਲਾਇਆ ਸੀ। ਹਾਲਾਂਕਿ ਪੱਕੀ ਪਨੀਰੀ ਸੀ 42-43 ਦਿਨਾਂ ਦੀ, ਤੇ ਇੱਥੇ ਪਹਿਲਾਂ jhona ਬੀਜਿਆ ਗਿਆ ਸੀ, ਉਹ ਖਰਾਬ ਹੋ ਗਿਆ ਸੀ, ਉਹ ਵਾਹ ਕੇ ਪੱਕੀ ਹੋਈ ਪਨੀਰੀ ਮਿਲੀ, ਉਸੇ ਪਨੀਰੀ ਨੂੰ ਵੱਢ ਕੇ ਇੱਥੇ ਗੱਡਤਾ। ਲੇਬਰ ਨੂੰ ਕਿਹਾ ਗਿਆ ਸੀ ਕਿ ਪਨੀਰੀ ਦੀ ਉਮਰ ਵੱਡੀ ਆ, ਥੋੜ੍ਹਾ ਜਿਹਾ ਸੰਘਣਾ ਲਾਓ। ਲੇਬਰ ਮੰਨੀ ਨਹੀਂ, ਉਹ ਕਹਿੰਦੇ ਤੁਹਾਨੂੰ ਪਤਾ ਹੀ ਨਹੀਂ jhona ਲੱਗਦਾ ਕਿਵੇਂ ਹੁੰਦਾ, ਸਾਨੂੰ ਪਤਾ, ਅਸੀਂ ਝੋਨੇ ਦੇ ਕਿਸਾਨ ਆ। ਉਹ ਵਿਰਲਾ jhona ਲਾ ਕੇ ਚਲੇ ਗਏ। ਤੇ ਆਹ ਦੇਖੋ ਜੀ, ਜੇ 42-43 ਦਿਨਾਂ ਦੀ ਪੱਕੀ ਹੋਈ ਪਨੀਰੀ ਵਾਲਾ PR-126 ਇੰਨਾ ਬੂਝਾ ਕਰੀ ਬੈਠਾ, ਤੇ ਜੇ ਇੱਥੇ 20-25 ਦਿਨਾਂ ਦੀ ਪਨੀਰੀ ਲੱਗੀ ਹੁੰਦੀ ਤੇ ਤੁਸੀਂ ਦੇਖੋ ਵੀ ਕਿੰਨਾ ਬੂਝਾ ਹੋਣਾ ਸੀ। ਇਸ ਖੇਤ ਦੇ ਕਿਸਾਨ ਬਾਈ ਕਰਮ ਸਿੰਘ ਚੰਦਭਾਨ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਇਹ PR-126 ਬੂਝਾ ਘੱਟ ਮਾਰਦਾ, ਇਹ ਭੁਲੇਖਾ ਦੂਰ ਹੋ ਗਿਆ ਹੁਣ?
ਹਾਂਜੀ, ਹੋ ਗਿਆ ਜੀ।
ਪਹਿਲਾਂ ਚੰਗਾ ਭੁਲੇਖਾ ਸੀ ਤੁਹਾਨੂੰ ਵੀ, ਕੀ ਸੋਚਦੇ ਸੀ ਤੁਸੀਂ?
ਪਹਿਲਾਂ ਸੀਗਾ ਜੀ। ਹਾਂ, ਪਹਿਲਾਂ ਵੀ ਅਸੀਂ ਪਹਿਲੇ ਸਾਲ ਇੱਕ ਵਾਰੀ ਲਾਇਆ, ਤੁਹਾਨੂੰ ਦੱਸਿਆ ਸੀ ਕਿ ਆਪਣੇ ਯਾਰ ਉਹ ਤੋਂ ਕਹਿੰਦਾ ਵੀ ਸੰਘਣਾ ਲਾਇਓ ਬਈ, ਨਹੀਂ ਤਾਂ ਝਾੜ ਨਹੀਂ ਇਹਨੇ ਦੇਣਾ। ਚਲੋ ਮਨ 'ਚ ਵਹਿਮ ਸੀਗਾ, ਇਹ ਆਪਾਂ ਬੀਜਿਆ ਸੀਗਾ ਤੇ ਉਹ ਖਰਾਬ ਹੋ ਗਿਆ ਜੀ। ਖਰਾਬ ਹੋ ਕੇ ਅਸੀਂ ਵਾਹ ਤਾਂ ਸਾਨੂੰ ਪਨੀਰੀ ਮਿਲਦੀ ਸੀਗੀ, ਅਸੀਂ ਕਿਹਾ ਚੱਲ ਲਾ ਦੇਈਏ, ਮੁੜ ਕੇ ਬਾਹਲਾ ਕੱਸ ਪੈ ਜੂ, ਲੇਟ ਬਾਹਲਾ ਚਲੇ ਗਏ ਤਾਂ ਨਹੀਂ ਲੇਟ ਬਾਹਲਾ ਹੋ ਜਾਊਗਾ। ਅਸੀਂ ਪਨੀਰੀ ਲਿਆ ਕੇ ਲਾਤੀ, ਉਹ ਪਰ ਸਾਨੂੰ ਲੱਗਾ ਵੀ ਪੱਕੀ ਆ ਪਨੀਰੀ, ਕਿਉਂ ਉਹ ਬੰਦੇ ਲਾ ਕੇ ਆਪਣੇ ਮਿੱਤਰ ਨੇ ਛੱਡਤੀ ਸੀ, ਉਹਨਾਂ ਦਾ ਵਾਹਣ ਸੁੱਕਿਆ ਪਈ ਸੀ ਪਨੀਰੀ, ਉਹਨਾਂ ਦਾ ਆਉਣਾ ਹੀ ਸੀ ਵਿੱਚ ਇਹ 2-4 ਦਿਨ ਆਇਆਂ ਦੇ। ਤੇ ਅਸੀਂ ਪੱਟ ਕੇ ਲਾਤੀ, ਮੰਨ ਕੇ ਚਲੋ ਉੱਤੋਂ ਉੱਤੋਂ ਵੱਢ ਕੇ ਵੀ ਲਾਈ ਅਸੀਂ, ਪਰ ਫਿਰ ਵੀ ਵੱਡੀ ਸੀ ਪਨੀਰੀ। ਮੈਂ ਕਿਹਾ ਥੋੜ੍ਹੀ ਵੱਢੀ ਆ ਤੇ ਚਾਚੇ ਪਨੀਰੀ ਗੋਡੇ ਗੋਡੇ ਤਾਂ ਸੀਗੀ, ਗੋਡੇ ਵੀ ਜ਼ਿਆਦਾ ਹੋਊਗੀ।
ਕਿੱਡੀ ਕਿੱਡੀ ਕੁ ਪਨੀਰੀ ਸੀ ਜੀ?
ਤੇ ਉਹ ਮੇਰੇ ਚਾਚਾ ਦੇ ਮੁੰਡੇ ਨੇ ਵੱਢ ਤਾਂ ਦਿੱਤੀ ਸੀ, ਮੈਂ ਉਹਨੂੰ
ਮਤਲਬ ਨਿਸਰਨ ਦੇ ਨੇੜੇ ਕੰਮ ਹੋਇਆ ਪਿਆ ਸੀ।
ਨੇੜੇ ਸੀ ਕੰਮ ਜੀ, ਤੇ ਚਾਚਾ ਦੇ ਬੇਟਾ ਇਹਨੇ ਵੱਢੀ ਵੀ, ਤੇ ਮੈਂ ਉਹਨੂੰ ਥੋੜ੍ਹੀ ਵੱਢੀ, ਉਹ ਕਹਿੰਦਾ ਨਹੀਂ ਮੈਂ ਬਹੁਤ ਵੱਢੀ ਆ ਯਾਰ। ਉਹਨੇ ਮੰਨ ਕੇ ਚਲੋ ਵੀ ਇਹ ਹੱਥ ਹੱਥ ਵੱਢਤੀ ਸੀ ਨਹੀਂ, ਫਿਰ ਹੀ ਪਨੀਰੀ ਸਾਨੂੰ ਐਂ ਵੱਡੀ ਆ ਯਾਰ। ਤੇ 14 ਦਿਨਾਂ ਬਾਅਦ ਅਸੀਂ ਲਾ ਤਾ, ਅਸੀਂ ਭਾਈਆਂ ਨੂੰ ਆਖਿਆ ਵੀ ਸੰਘਣਾ ਲਾਓ ਵੀ ਪਨੀਰੀ ਪੱਕੀ ਬੂਝਾ, ਨਹੀਂ ਨਹੀਂ ਸਰਦਾਰਾਂ ਤੁਸੀਂ ਯਾਦ ਕਰੋਗੇ। ਉਹ ਫੁੱਟ ਫੁੱਟ ਤੇ ਹੀ ਲਾਈ ਗਏ, ਨਾ ਮੰਨੇ ਗੱਲ ਉਹ। ਅਸੀਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਵੇਖਿਓ ਜਿਹੜਾ ਜੋ ਕੁਛ ਹੋਊ, ਚੱਲ ਘੱਟ ਵੀ ਪਾਉਂਦਾ ਮੈਂ।
ਤੇ ਉਸ ਤੋਂ ਬਾਅਦ ਕੀ ਹੋਇਆ, ਮੰਨ ਕੇ ਚਲੋ ਇਹ 14 ਦਿਨਾਂ 'ਚ jhona ਨਿਸਰਨ ਲੱਗ ਗਿਆ। ਸਾਨੂੰ ਐਂ ਗਾ ਵੀ ਯਾਰ ਇਹ ਤਾਂ ਆਪਣਾ ਕੰਮ ਖਰਾਬ ਹੋ ਗਿਆ। ਚਲੋ ਮੈਂ ਇੱਕ ਦੋ ਹੋਰ ਯਾਰ ਮਿੱਤਰਾਂ ਨੂੰ ਪੁੱਛਿਆ ਵੀ ਇਹਦਾ ਹੱਲ ਕੀ ਕਰਗੇ। ਬਾਕੀ ਤੁਹਾਡੇ ਗਾਈਡੈਂਸ ਦੇ ਨਾਲ ਹੀ ਚੱਲੇ, ਫੋਨ ਲਾਇਆ ਤੁਹਾਨੂੰ, ਤੁਸੀਂ ਦੱਸਿਆ ਵੀ ਇਹਦੀ ਥੋੜ੍ਹੀ ਮੰਨ ਕੇ ਚਲੋ ਇਹਨੂੰ ਕੱਚਾ ਕਰਨਾ ਆਪਾਂ, ਠੀਕ ਹੈ। ਆਪਣਾ ਨਮਾਟੋ ਫਰੀ ਇਹ 'ਚ ਪਾਇਆ ਸੀ ਆਪਣਾ ਲਿਆ ਕੇ ਜੜ ਤੋਂ, ਉਸ ਤੋਂ ਬਾਅਦ ਪਾਇਆ ਆਪਣਾ ਮਾਈਕੋਰਾਈਜ਼ਾ ਪਾਇਆ ਅਤੇ ਯੂਰੀਆ ਦੇ ਚ ਕੇ ਮਲਟੀਪਲੈਕਸ ਦਾ ਜੀਵ ਰਸ ਆਉਂਦਾ ਉਹ ਲਿਆ ਕੇ ਪਾਤਾ ਸੀ ਯੂਰੀਆ ਦੇ ਚ ਲਾ ਕੇ, ਅੰਮ੍ਰਿਤ ਬਾਈ ਨੇ ਦੱਸਿਆ ਸੀਗਾ।
ਮਾਈਕੋਰਾਈਜ਼ਾ
ਉਹ ਨਾ ਫੋਟ ਨਵੀਂ ਚੱਕ ਲਈ, ਜਿਹੜੀ ਉਹ ਨਿਸਰ ਵਾਲਾ ਕੰਮ ਸੀ ਉਹ ਉੱਥੇ ਹੀ ਰੁਕ ਗਿਆ, ਸੁੱਕਣ ਜੇ ਲੱਗ ਗਿਆ। ਫਿਰ ਉਹ ਤੋਂ ਬਾਅਦ ਇਹਨੇ ਫੋਟ ਚੱਕੀ, ਬਹੁਤ ਜ਼ਿਆਦਾ ਫੋਟ ਚੱਕੀ ਹੈ ਜੀ। ਯੂਰੀਆ ਜ਼ਰੂਰ ਥੋੜ੍ਹੀ ਜਿਹੀ ਆਪਾਂ ਤੋਂ ਐਤਕੀ ਵੱਧ ਪੈ ਗਈ ਹੈ, ਮਤਲਬ ਐਸੇ ਆਪਾਂ ਤਿੰਨ ਗੱਟੇ ਹੀ ਪਾਉਣੇ ਹੁੰਦੇ ਹਾਂ, ਕਿਉਂ ਸਾਨੂੰ ਡਰ ਡਰ 'ਚ ਯੂਰੀਆ ਵੱਧ ਪੈ ਗਈ, ਛੇਤੀ ਮੋੜਨੀ ਪਈ ਪੰਜ ਪੰਜ ਦਿਨਾਂ ਤੋਂ। ਅਤੇ ਪਰ ਉਹਨੇ ਮਤਲਬ ਰਿਜ਼ਲਟ ਬਹੁਤ ਆ, ਪਰ ਅਸੀਂ ਫਿਰ ਇਹ 'ਚ ਕੋਈ ਕੀਟਨਾਸ਼ਕ ਕੋਈ ਜ਼ਹਿਰ ਨਹੀਂ ਡਾਲਿਆ ਵੀ ਮਤਲਬ ਵੀ ਆਪਣੇ ਤਾਂ ਨਾਰਮਲ ਚੀਜ਼ਾਂ IPL ਦੇ ਜਿਹੜੇ ਦੇਸੀ ਚੀਜ਼ਾਂ ਇਹੀ ਪਾਈਆਂ, ਮਾਈਕੋਰਾਈਜ਼ਾ ਹੋ ਗਿਆ, ਨਮਾਟੋ ਫਰੀ ਹੋ ਗਿਆ, ਮਲਟੀਪਲੈਕਸ ਦਾ ਜੀਵ ਰਸ ਹੋ ਗਿਆ, ਬਸ ਆਹੀ ਚੀਜ਼ਾਂ ਯੂਜ਼ ਕੀਤੀਆਂ, ਜੈਂਕ ਲੋਹੇ ਦੀ ਸਪਰੇਅ ਕੀਤੀਆਂ ਇਹਦੇ ਦੋ ਅਸੀਂ, ਹੋਰ ਅਸੀਂ ਤਾਂ ਕੁਛ ਨਹੀਂ ਕੀਤਾ। ਹੁਣ ਪਟਾਸ ਦੀ ਅਤੇ DAP ਅਤੇ ਯੂਰੀਆ ਘੋਲ ਕੇ ਉਹਦੇ ਉੱਤੇ ਸਪਰੇਅ ਕੀਤੀ।
ਠੀਕ ਹੈ।
ਹਾਂ, ਅਤੇ ਇਹਨੇ ਪੂਰਾ ਸਾਡਾ ਮਨ ਖੁਸ਼ ਕੀਤਾ ਝੋਨੇ ਨੇ।
ਤਾਂ ਤੁਸੀਂ ਬਿਲਕੁਲ। ਤਾਂ ਮੈਨੂੰ ਇਹ ਵੀ ਧਿਆਨ ਚ ਆਈ ਆ ਗੱਲ ਕਿ ਤੁਸੀਂ 6 ਸਾਲਾਂ ਤੋਂ ਆਪਣੇ ਝੋਨੇ 'ਚ ਪਦਾਨ, ਕਲੋਰੋਪੈਰੀਫਾਸ।
ਹਾਂ, ਉਹ ਨਹੀਂ ਅਸੀਂ ਕਿਤੇ, ਸਾਨੂੰ ਗੁਆਂਢੀ ਨੇ ਆਖਿਆ ਵੀ ਐ ਤੁਸੀਂ ਰੇਹ ਵੱਧ ਪਾਈ, ਮੇਰੇ ਦੋਸਤਾਂ ਨੇ ਵੀ ਤੂੰ ਪਦਾਨ ਪਾ ਦੇ। ਮੈਂ ਨਹੀਂ ਪਦਾਨ ਤਾਂ ਨਹੀਂ ਪਾਉਂਦਾ, ਮੈਂ ਜੇ ਲੋੜ ਪਈ ਆਪਾਂ ਸਪਰੇਅ ਜ਼ਰੂਰ ਕਰ ਦਿਆਂਗੇ। ਬਾਕੀ ਮੈਂ ਪੱਤਾ ਜਿਹੜਾ ਤਾਂ ਗੋਹ ਵਾਲੀ ਸਪਰੇਅ ਵੀ ਨਹੀਂ ਕਦੇ ਕੀਤੀ ਸੀ, ਕਿ ਕਦੇ ਨਹੀਂ ਕੀਤੀ ਸੀ।
ਹੂੰ
ਅਤੇ ਮੰਨ ਕੇ ਚਲੋ ਐਤਕੀ ਮੈਨੂੰ ਥੋੜ੍ਹਾ ਡਰ ਸੀਗਾ, ਮੈਂ ਕਿਹਾ ਵੀ ਯਾਰ ਆ ਸਕਦੀ ਹੈ, ਪਰ ਐਤਕੀ ਮੀਂਹ ਪੈਣ ਕਰਕੇ ਚਲੋ ਆਪਣਾ ਉਹ ਵੀ ਹੱਲ ਹੁੰਦਾ ਦੀਂਦਾ ਵੀ ਇੰਨਾ ਲੋੜ ਨਹੀਂ ਪੈਣੀ, ਲਾ ਸਰ ਜੂਗਾ ਆਪਾਂ।
ਜੀ
ਦੋ ਤਿੰਨ ਵਾਰੀ ਮੀਂਹ ਪੈ ਗਏ ਆ।
ਬਿਲਕੁਲ। ਸੋ ਬਾਈ ਜੀ, ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਕਿ ਕਰਮ ਸਿੰਘ ਪਿਛਲੇ 8-10 ਵਰ੍ਹਿਆਂ ਤੋਂ ਸਾਡੇ ਨਾਲ ਜੁੜੇ ਹੋਏ ਆ ਤੇ ਇਸੇ ਮਹੀਨੇ ਸਾਡੇ ਪੇਡ WhatsApp group ਦੇ ਮੈਂਬਰ ਵੀ ਬਣੇ ਆ। ਤੇ ਜਦੋਂ ਦੇ ਇਹ ਸਾਡੇ ਸੰਪਰਕ 'ਚ ਆਏ ਆ, ਉਸ ਤੋਂ ਬਾਅਦ ਇਹਨਾਂ ਨੇ ਆਪਣੀ ਖੇਤੀ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਪੈਸਟੀਸਾਈਡ ਆ, ਕੀਟਨਾਸ਼ਕ, ਉਹਨਾਂ ਦੀ ਵਰਤੋਂ ਬੰਦ ਕੀਤੀ ਹੈ। ਨਾ ਇਹ ਦਾਣੇਦਾਰ ਜ਼ਹਿਰ ਪਾਉਂਦੇ ਆ ਥੱਲੇ, ਨਾ ਕਲੋਰੋਪੈਰੀਫਾਸ ਪਾਉਂਦੇ ਆ ਤੇ ਨਾ ਹੀ ਇਹ ਗੋਭ ਦੀ ਸੁੰਡੀ ਅਤੇ ਪੱਤਾ ਲਪੇਟ ਸੁੰਡੀ ਵਾਸਤੇ ਕੋਈ ਸਪਰੇਅ ਕਰਦੇ ਆ। ਤਾਂ ਜੇ ਇਹ ਹਿਸਾਬ ਕਿਤਾਬ ਲਾਈਏ ਤਾਂ ਕਰਮ ਬਾਈ, ਕਿੰਨੇ ਪੈਸੇ ਪ੍ਰਤੀ ਏਕੜ ਤੁਹਾਡੇ ਬਚ ਜਾਂਦੇ ਆ?
ਵੈਸੇ ਮੰਨ ਕੇ ਚਲੋ ਜੀ ਆਮ ਜੇ ਮੰਨ ਲਿਆ 10-12 ਹਜ਼ਾਰ ਕਰਦਾ, ਆਪਾਂ ਮੰਨ ਕੇ ਚਲੋ ਵੀ 6,000 'ਚ ਹੀ ਰਹਿ ਜਾਂਦਾ ਆਪਣਾ ਖਰਚਾ।
ਅੱਧੋ ਅੱਧ ਦਾ ਫਰਕ ਆ।
ਅੱਧੋ ਅੱਧ ਦਾ ਫਰਕ ਆਰਾਮ ਨਾਲ ਹੈਗਾ ਜੀ।
ਤਾਂ ਮੰਨ ਲਓ ਵੀ 6 ਕਿੱਲੇ ਆ ਤੇ 36,000 ਰੁਪਿਆ ਇਹਨਾਂ ਦਾ ਆਏ ਸਾਲ ਝੋਨੇ ਦੀ ਖੇਤੀ 'ਚ ਬਚਤ ਹੋ ਜਾਂਦੀ ਹੈ। ਤੇ ਇਸੇ ਤਰ੍ਹਾਂ ਕਣਕ ਦੀ ਖੇਤੀ 'ਚ ਵੀ ਤੁਸੀਂ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਕਰਦੇ ਆ ਜਿਹਦੇ ਨਾਲ ਪੈਸੇ ਬਣਨ?
ਕਣਕ 'ਚ ਵੀ ਮੰਨ ਕੇ ਚਲੋ ਜੀ ਅਸੀਂ ਇਹੀ ਚੀਜ਼ ਯੂਜ਼ ਕਰਦੇ ਹਾਂ, ਮੰਨ ਕੇ ਚਲੋ ਆਪਾਂ ਇਕੱਲੀ ਯੂਰੀਆ ਤੋਂ ਬਿਨਾਂ ਕਦੇ ਕੋਈ ਹੋਰ ਨਹੀਂ ਕੁਛ ਲਿਆ ਕੇ ਰੱਖਿਆ। ਜਾਂ ਆਪਾਂ ਇਹਦੀ ਕਰ ਦਿੰਦੇ ਆਪਣੀ ਸਪਰੇਅ ਦੂਸਰੀ ਆਪਣੀ ਮੈਗਜ਼ੀਨ ਦੀ ਯੂਜ਼ ਸਪਰੇਅ ਕਰਦੇ ਜੇ ਲੋੜ ਪਵੇ ਤਾਂ, ਤੇ ਨਹੀਂ ਅਸੀਂ ਹੋਰ ਕੋਈ ਜ਼ਿੰਕ ਲੋਹਾ ਯੂਜ਼ ਕਰਦੇ ਹਾਂ ਜ਼ਿਆਦਾਤਰ।
ਹੂੰ ਠੀਕ ਹੈ,
ਕਿਉਂ ਆਪਣੇ ਕੋਲ ਇੰਨਾ ਵਾਹਣਾ, ਦੋ ਭਰਾ ਚਾਚੇ ਦਾ ਮੁੰਡਾ ਹੈਗਾ, ਅਸੀਂ ਦੋਨੇ ਸਪਰੇਅ ਕਰ ਦਿੰਦੇ ਹਾਂ ਉੱਤੇ।
ਠੀਕ ਹੈ। ਸੋ ਕਰਮ, ਤੁਸੀਂ ਪਿਛਲੇ 8 ਕੁ ਸਾਲਾਂ ਤੋਂ ਮੇਰੇ ਨਾਲ ਜੁੜੇ ਹੋਏ ਆ।
ਹਾਂਜੀ।
ਤੇ 6 ਸਾਲ ਪਹਿਲਾਂ ਤੁਸੀਂ ਆਹ ਸਾਰਾ ਕੁਝ ਬੰਦ ਕਰਤਾ।
ਹਾਂਜੀ।
ਠੀਕ ਆ, 2 ਸਾਲ ਤੁਹਾਨੂੰ ਲੱਗ ਗਏ ਹੋਣੇ ਆ ਸਮਝਣ ਚ ਚੀਜ਼ਾਂ ਨੂੰ, ਜਿਗਰਾ ਜਿਹਾ ਕੱਢਣ ਚ ਵੀ ਟਾਈਮ ਚਾਹੀਦਾ ਹੈਨਾ।
ਹਾਂ ਜੀ, ਹਾਂ, ਸਹੀ ਹੈ, ਸਹੀ ਆ।
ਤਾਂ ਨੁਕਸਾਨ ਤਾਂ ਨਹੀਂ ਹੋਇਆ ਮੇਰੇ ਨਾਲ ਜੁੜਨ ਤੋਂ ਬਾਅਦ? ਘਾਟੇ ਦਾ ਸੌਦਾ ਤਾਂ ਨਹੀਂ?
ਨਹੀਂ ਜੀ, ਨਹੀਂ ਜੀ, ਇੱਕ ਮਾਈਂਡ ਸੈਟ ਦੀ ਗੇਮ ਹੀ ਹੈ ਬਸ, ਆਪਣੇ ਮਨ 'ਚ ਹੀ ਆ। ਮੰਨ ਕੇ ਜੇ ਆਪਾਂ ਹੁਣ ਮੈਨੂੰ ਕੋਈ ਬੰਦਾ ਇਹ ਕਿਹਾ ਸੀ ਵੀ ਜਿਹੜੀ ਤੂੰ ਆਪ ਖਾਣੀ ਹੈ ਵੀ ਉਹ 'ਚ ਤੂੰ ਜ਼ਹਿਰ ਯੂਰੀਆ ਨਾ ਪਾ, ਘੱਟ ਪਾ ਲਾ, ਵੀ ਦੂਸਰੀ ਕਾ ਤੂੰ ਆਪ ਖਾਣੀ ਉਹ 'ਚ ਤਾਂ ਵੀ ਪਾ ਲਿਆ ਕਰ। ਮੈਂ ਕਿਹਾ ਵੀ ਜੇ ਆਪਾਂ ਕਹਿੰਦੇ ਵੀ ਕਰ ਭਲਾ ਹੋ ਭਲਾ, ਜੇ ਆਪਾਂ ਦੂਜੇ ਦਾ ਮਾੜਾ ਸੋਚਾਂਗੇ ਆਪਣਾ ਫਾਇਦਾ ਕਿਵੇਂ ਹੋਊਗਾ?
ਆਪਣਾ ਪਹਿਲਾਂ ਮਾੜਾ ਹੋਊ।
ਹਾਂ, ਆਪਣਾ ਪਹਿਲਾਂ ਮਾੜਾ ਹੋਊਗਾ। ਤੇ ਮੈਂ ਕਿਹਾ ਇਹ ਤਾਂ ਬਾਬੇ ਨਾਨਕ ਕਹਿੰਦਾ ਵੀ ਕਰ ਭਲਾ ਹੋ ਭਲਾ, ਜੇ ਆਪਾਂ ਕਿਸੇ ਦਾ ਭਲਾ ਸੋਚਾਂਗੇ ਤਾਂ।
ਹੂੰ
ਤੇ ਸਾਂ ਇੱਕ ਦੋ ਬੰਦੇ ਨੇ ਕਹੇ ਮੈਨੂੰ, ਕਹਿੰਦੇ ਯਾਰ ਤਾਂ ਕਣਕ ਸੋਥੋਂ ਲੈ ਕੇ ਲੈਣ ਵਾਲੀ ਹੁੰਦੀ ਹੈ ਖਾਣ ਵਾਸਤੇ। ਮੈਂ ਕਿਹਾ ਬਈ ਲੈ ਲਿਆ ਕਰੋ।
ਹੂੰ ਵੀ ਆਪ ਨਹੀਂ ਕਰਨੀ।
ਹਾਂ, ਤੇ ਵੀ ਆਪਾਂ ਪਰ ਯੂਰੀਆ ਦੇ ਤਿੰਨ ਗੱਟੇ ਹੀ ਪਾਉਣੇ ਆ।
ਚਲੋ ਠੀਕ ਹੈ। ਸੋ ਬਾਈ ਕਰਮ ਸਿੰਘ ਚੰਦਭਾਨ ਜੀਆਂ ਨਾਲ PR-126 ਦੀ ਆ ਜਿਹੜੀ ਪੋਜੀਸ਼ਨ ਆ, ਇਹਦੇ ਸੰਬੰਧ 'ਚ ਜਿਹੜੀ ਗੱਲਬਾਤ ਹੋਈ ਆ, ਉਹ ਜੇਕਰ ਤੁਹਾਨੂੰ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।